ਦੋਸਤੋ, ਜਿਹੜਾ ਸਾਹਮਣੇ ਤੁਸੀਂ ਰੁੱਖ ਦੇਖ ਰਹੇ ਹੋ ਨਾ, ਇਸ ਨੂੰ ਕਲਪਤਰੂ ਵੀ ਕਿਹਾ ਜਾਂਦਾ, ਇਸ ਨੂੰ ਖੇਜੜੀ ਵੀ ਕਿਹਾ ਜਾਂਦਾ, ਖੇਜਰੀ ਵੀ ਕਿਹਾ ਜਾਂਦਾ ਤੇ ਪੰਜਾਬ 'ਚ ਇਹਨੂੰ ਜੰਡ ਕਿਹਾ ਜਾਂਦਾ। ਤੇ ਇਹ ਰੇਗਿਸਤਾਨ ਦੇ ਵਿੱਚ ਦਾ ਜਾਂ ਮਾਰੂਥਲ ਦਾ ਟਿੱਬਿਆਂ ਦਾ ਦਰਖਤ ਹੈ। ਇਹਦੀਆਂ ਜੜ੍ਹਾਂ ਕਹਿੰਦੇ ਪਤਾਲ 'ਚ ਹੁੰਦੀਆਂ, ਪਤਾਲ ਦੇ ਵਿੱਚ। ਜਦੋਂ ਸਾਰੇ ਸਾਲਾਂ ਬੱਧੀ ਮੀਂਹ ਨਾ ਪਵੇ, ਸਾਰੇ ਦਰਖਤ ਸੁੱਕ ਜਾਣ, ਤੇ ਇਹ ਪਤਾਲ 'ਚੋਂ ਵੀ ਪਾਣੀ ਲੈ ਲੈਂਦਾ ਤੇ ਹਰਾ ਭਰਾ ਰਹਿੰਦਾ, ਲੋਕਾਂ ਨੂੰ ਛਾਂ ਬਖਸ਼ਦਾ। ਤੇ ਇਹਨੂੰ ਨਾ ਖੋਖੇ ਤੁੱਕੇ ਲੱਗਦੇ ਆ, ਫਲੀਆਂ ਖਾ ਕੇ ਗੁਜ਼ਾਰਾ ਕਰਦੇ ਆ ਲੋਕ। ਤੇ ਪਰ ਅਸੀਂ ਆਹ ਦੇਖ ਲਓ ਤੁਸੀਂ, ਜਿਹਦੀਆਂ ਜੜ੍ਹਾਂ ਪਤਾਲ 'ਚ ਹੁੰਦੀਆਂ ਨਾ, ਪਤਾਲ 'ਚ। ਹੁਣ ਤੁਹਾਨੂੰ ਇਹ ਗੱਲ ਕਰਨ ਤੋਂ ਪਹਿਲਾਂ ਇਹਦੇ ਬਾਰੇ ਦੱਸ ਦਿਆਂ। ਰਾਜਸਥਾਨ ਦੇ ਵਿੱਚ ਨਾ ਖਜਰੈਲੀ ਨਾਂ ਦੇ ਸਥਾਨ ਤੇ 1730 ਦੇ ਵਿੱਚ ਰੁੱਖ ਵੱਢਣ ਵਾਲਿਆਂ ਤੇ ਬਿਸ਼ਨੋਈ ਸਮਾਜ ਦੇ ਪਿੰਡ ਵਾਲੇ ਲੋਕਾਂ ਦੇ ਵਿੱਚ ਟੱਕਰ ਹੋ ਗਈ ਵੀ ਅਸੀਂ ਰੁੱਖ ਨਹੀਂ ਵੱਢਣ ਦੇਣੇ। ਉਹ ਜੰਡ ਦੇ ਰੁੱਖ ਵੱਢਦੇ ਸੀ ਕਿਉਂਕਿ ਬਿਸ਼ਨੋਈ ਸਮਾਜ ਇਹਨੂੰ ਦੇਵਤੇ ਦੇ ਰੂਪ ਵਿੱਚ ਪੂਜਦਾ। ਤੇ ਉਹਨਾਂ ਨੇ ਸੋਚਿਆ ਵੀ ਇੱਕ ਜੰਡ ਬਦਲੇ ਜੇ ਇੱਕ ਸਿਰ ਵੀ ਜਾਵੇ ਤਾਂ ਵੀ ਮਤਲਬ ਸੌਦਾ ਜਿਹੜਾ ਹੈਗਾ ਮਹਿੰਗਾ ਨਹੀਂਗਾ। ਉਹ ਬਿਸ਼ਨੋਈ ਲੋਕਾਂ ਨੇ ਦਰਖਤਾਂ ਨੂੰ ਜੱਫੀਆਂ ਪਾ ਲੀਆਂ ਤੇ ਰੁੱਖ ਵੱਢਣ ਵਾਲੇ ਨਾਲੇ ਰੁੱਖ ਨੂੰ ਵੱਢ ਦਿੰਦੇ ਤੇ ਨਾਲ ਹੀ ਸਿਰ ਵੱਢ ਦਿੰਦੇ। 363 ਸ਼ਹੀਦੀਆਂ ਦਿੱਤੀਆਂ ਆਹ ਜੰਡ ਦਾ ਰੁੱਖ ਬਚਾਉਣ ਲਈ, 363। ਜਦੋਂ ਗੱਲ ਪਹੁੰਚੀ ਰਾਜੇ ਅਭੈ ਸਿੰਘ ਕੋਲੇ, ਅਭੈ ਸਿੰਘ ਗਿੱਲ ਕੋਲੇ, ਉਹਨੇ ਫਿਰ ਤਾਮਰ ਪੱਤਰ ਜਾਰੀ ਕੀਤਾ, ਇਹ ਸਾਰਾ ਕੁਝ ਰੋਕਿਆ ਵੀ ਬਿਸ਼ਨੋਈ ਸਮਾਜ ਦੇ ਇਲਾਕੇ ਵਿੱਚ ਨਾ ਤਾਂ ਕੋਈ ਰੁੱਖ ਵੱਢਿਆ ਜਾਊਗਾ, ਨਾ ਹੀ ਕਿਸੇ ਪੰਛੀ ਜਾਂ ਜਾਨਵਰ ਦਾ ਕਤਲ ਕੀਤਾ ਜਾਊਗਾ ਜਾਂ ਮਾਰਿਆ ਜਾਊਗਾ। ਤੇ ਹੁਣ ਜਿਹਦੀਆਂ ਜੜ੍ਹਾਂ ਪਤਾਲ 'ਚ ਆ, ਵੀ ਜਦੋਂ ਸਾਲਾਂ ਬੱਧੀ ਮੀਂਹ ਨਹੀਂ ਪੈਂਦਾ, ਅਕਾਲ ਪੈ ਜਾਂਦਾ, ਕਈ ਕਿਸਮ ਦੀਆਂ ਬਿਮਾਰੀਆਂ ਤੋਂ ਜਿਵੇਂ ਪੇਚਸ ਵਰਗੀਆਂ ਤੋਂ ਇਸ ਰੁੱਖ ਦੇ ਪੱਤੇ ਫਲੀਆਂ ਬਚਾਉਂਦੇ ਨੇ। ਤੇ ਇਹ ਭੁੱਖ ਦੇ ਵਿੱਚ ਲੋਕਾਂ ਨੂੰ ਭੋਜਨ ਵੀ ਦਿੰਦਾ, ਪਸ਼ੂਆਂ ਤੇ ਮਨੁੱਖਾਂ ਨੂੰ ਵੀ ਦਿੰਦਾ, ਦਵਾਈਆਂ 'ਚ ਵੀ ਪੈਂਦਾ। ਤੇ ਜਿਹਦੀਆਂ ਜੜ੍ਹਾਂ ਪਤਾਲ 'ਚ ਆ ਤੇ ਉਹਦੇ ਨਾਲ ਇੱਥੇ ਆ ਨਹਿਰ ਵਗਦੀ ਆ, ਤੇ ਅਸੀਂ ਇਹਦੀਆਂ ਜੜ੍ਹਾਂ 'ਚ ਤੇਲ ਪਾ ਪਾ ਇਹਨੂੰ ਵੀ ਸੁਕਾ ਤਾ। ਉਹ ਪੂਜਾ ਕਰਨੀ ਆ ਜੰਮ ਜੰਮ ਕਰੋ, ਪਰ ਘੱਟੋ ਘੱਟ ਇਹਨਾਂ ਨੂੰ ਮਾਰੋ ਤਾਂ ਨਾ, ਇਹਨਾਂ ਨੂੰ।